ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਆਸਾ ਮਹੱਲਾ ਪਹਿਲਾ ਛੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਜੋਬਨ ਬਾਲੜੀਏ ਮੇਰਾ ਪਿਰ ਰਲੀਆਲਾ RAM।
ਰਲਿਆਲਾ ਇੱਥੇ ਠਮਕ ਲਾ ਦੇਣੀ ਹੈ, ਰਲਿਆਲਾ ਰਾਮ ਨਹੀਂ ਕਹਿਣਾ। ਮੁੰਦ ਜੋਬਨ ਬਾਲੜੀਏ ਮੇਰਾ ਪਿਰ ਰਲਿਆਲਾ ਰਾਮ।
ਧਨ ਭਿਰ ਤਨ ਪਿਰ ਨੇਹੁ ਘਣਾ।
ਧਨ ਪਿਰ ਨੇਹੁ ਘਣਾ।
ਰਸ ਪ੍ਰੀਤ ਦਇਆਲਾ RAM।
ਰਾਮ ਪਦ ਤੋਂ ਪਹਿਲਾਂ ਨਾ ਰਸ ਪ੍ਰੀਤ ਦਇਆਲਾ ਰਾਮ।
ਧਨ ਪਿਰਹਿ ਮੇਲਾ ਹੋਏ ਸੁਆਮੀ ਆਪ ਪ੍ਰਭ ਕਿਰਪਾ ਕਰੇ। ਸੇਜਾ ਸੁਹਾਵੀ ਸੰਗ ਪਿਰ ਕੈ ਸਾਤ ਸਰ ਅੰਮ੍ਰਿਤ ਭਰੇ। ਕਰ ਦਇਆ ਮਇਆ ਦਇਆਲ ਸਾਚੇ ਸ਼ਬਦ ਮਿਲ ਗੁਣ ਗਾਵੋ।
ਇਹ ਗਾਵਾਓ ਨਹੀਂ ਕਹਿਣਾ, ਗਾਵੋ। ਗੂੜਾ ਖੁੱਲੇ ਮੂੰਹ ਵਾਲਾ ਬੋਲਣਾ, ਗਾਵੋ।
ਨਾਨਕਾ ਹਰ ਵਰ ਦੇਖ ਬਿਗਸੀ ਮੁੰਦ ਮਨ ਉਮਾਹੂ।
ਉਮਾਹੋ।
ਉਮਾਹੋ ਮੁੰਦ ਸਹਿਜ ਸਲੋਨੜੀਏ।
ਉਹ ਮਾਹੋ, ਇਸ ਤਰ੍ਹਾਂ ਊੜਾ ਖੁੱਲੇ ਮੂੰਹ ਵਾਲਾ ਨਾ, ਓ ਮਾਹੋ, ਓ ਮਾਹੋ।
ਇੱਕ ਪ੍ਰੇਮ ਬੇਨੰਤੀ RAM। ਮੈਂ ਮਨ ਤਨ।
ਨਹੀਂ, ਪਿੱਛੇ ਪੰਕਤੀ ਰਹਿ ਗਈ ਇੱਕ। ਮੁੰਦ ਸਹਿਜ ਸਲੁੰਨੜੀਏ ਇੱਕ ਪ੍ਰੇਮ ਬਿਨੰਤੀ RAM।
ਮੈਂ ਮਨ ਤਨ ਹਰ ਪ੍ਰਭ ਭਾ ਮੈਂ ਮਨ ਤਨ ਹਰ ਭਾਵੈ ਪ੍ਰਭ ਸੰਗਮ ਰਾਤੀ RAM। ਪ੍ਰਭ ਪ੍ਰੇਮ ਰਾਤੀ ਹਰ ਬੇਨੰਤੀ।
ਬਿਨੰਤੀ।
ਨਾਮ ਹਰ ਕੈ ਸੁਖ ਵਸੈ ਤਉ ਗੁਣ ਪਛਾਣਹਿ ਤਾ ਪ੍ਰਭ ਜਾਣਹਿ ਗੁਣਹਿ ਵਸ ਅਵਗੁਣ ਨਸੈ।
ਗੁਣ ਹੈ ਵਸ ਅਵਗਣ ਨਸੈ।
ਤੁਧ ਬਾਝ ਇਕ ਤਿਲ ਰਹਿ ਨਾ ਸਾਕਾ ਕਹਿਣ ਸੁਣਨ ਨਾ ਧੀਜੈ। ਨਾਨਕਾ ਪ੍ਰਿਉ ਪ੍ਰਿਉ ਕਰ ਪੁਕਾਰੇ ਰਸਨ ਰਸ ਮਨ ਭੀਜੈ।
ਪ੍ਰੇਉ ਥੋੜਾ ਕਹਿਣਾ, ਰਾਰੇ ਲਾ ਲਾ ਕੇ। ਨਾਨਕਾ ਪ੍ਰਿਉ ਪ੍ਰਿਉ ਕਰ ਪੁਕਾਰੇ, ਛੇਤੀ ਬੋਲਾਂਗੇ ਫਿਰ ਉਚਾਰਨ ਹੋਏਗਾ। ਪੱਪਾ ਰਾਰੇ ਸਿਆਰੀ, ਪ੍ਰਿਉ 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 ਕਰ ਪੁਕਾਰੇ।
ਰਸਨ ਰਸ ਮਨ ਭੀਜੈ।
ਰਸਨ ਰਸ ਮਨ ਭੀਜੇ।
ਸਖੀ ਹੋ ਸਹੇਲੜੀ ਹੋ ਮੇਰਾ ਪਿਰ ਵਣਜਾਰਾ RAM।
ਸਖੀ ਹੋ ਸਹੇਲੜੀ ਹੋ ਇੱਥੇ ਵਿਸਰਾਮ ਲਾ ਦੇਣਾ। ਮੇਰਾ ਪਿਰ ਵਣਜਾਰਾ RAM।
ਹਰ ਨਾਮੋ ਵਣੰਜੜਿਆ ਰਸ ਮੂਲ ਅਪਾਰਾ RAM। ਮੂਲ ਅਮੋਲੋ ਸੱਚ ਘਰ ਢੋਲੋ, ਪ੍ਰਭ ਭਾਵੈ ਤਾ ਮੁੰਦ ਭਲੀ। ਇਕ ਸੰਗ ਹਰ ਕੈ ਕਰਹਿ ਰਲੀਆ, ਹਉ ਪੁਕਾਰੀ ਦਰ ਖਲੀ। ਕਰਨ ਕਾਰਨ ਸਮਰੱਥ ਸ੍ਰੀ ਧਰ,
ਸ੍ਰੀ ਧਰ।
ਆਪ ਕਾਰਜ ਸਾਰਏ।
ਪਿੱਛੇ ਖਲੀ ਭਲੀ ਜਿਹੜੇ ਪਦ ਨੇ ਪੋਲੇ ਹੀ ਉਚਾਰਨ ਕਰਨੇ ਆ।
ਨਾਨਕ ਨਦਰੀ ਧਨ ਸੁਹਾਗਣ, ਸਬਦ ਸਭ ਸਾਧਾਰਏ।
ਸਬਦ ਕਸ ਕੇ ਨਹੀਂ ਬੋਲਣਾ, ਸ਼ਬਦ ਆਬ ਸਾਧਾਰਾਏ।
ਸਬਦ।
ਹਮ ਘਰ ਸਾਚਾ ਸੋਹਿਲੜਾ, ਪ੍ਰਭ ਆਇੜੇ ਮੀਤਾ RAM। ਰਾਵੇ ਰੰਗ ਰਾਤੜਿਆ, ਮਨ ਲੀਅੜਾ ਦੀਤਾ RAM।
ਤੀਤਾ ਰਾਮ ਮੀਤਾ ਰਾਮ ਐ ਨਹੀਂ ਬੋਲਣਾ, ਰੁਕਣਾ ਹੀ ਉੱਥੇ ਜਾ ਕੇ ਹੈ। ਹਮ ਘਰ ਸਾਚਾ ਸੋਹਿਲੜਾ, ਪ੍ਰਭ ਆਇੜੇ ਮੀਤਾ RAM। ਰਾਵੇ ਰੰਗ ਰਾਤੜਿਆ, ਮਨ ਲੀੜਾ ਦੀਤਾ ਰਾਮ।
ਆਪਣਾ ਮਨ ਦੀਆ ਹਰ ਵਰ ਲੀਆ, ਜੋ ਭਾਵੈ ਤਿਉ ਰਾਵਏ। ਮਨ ਤਨ ਮਨ ਪਿਰ ਆਗੈ, ਸ਼ਬਦ ਸੁਭਾਗੈ, ਘਰ ਅੰਮ੍ਰਿਤ ਫਲ ਪਾਵਏ। ਬੁੱਧ ਪਾਠ ਨ ਪਾਈਐ, ਬਹੁ ਚਤੁਰਾਈਐ, ਭਾਇ ਮਿਲੈ ਮਨ ਭਾਣੇ।
ਇਹ ਚੱਚੇ ਦੇ ਤਾਂ ਨਹੀਂ ਔਂਕੜ ਹੈ?
ਚਤੁਰਾਈ ਹੈ।
ਚੱਚੇ ਦੇ ਵੀ ਹੈ?
ਨਹੀਂ, ਚੱਚੇ ਦੇ ਨਹੀਂ, ਤੱਤੇ ਦੇ ਚਤੁਰਾਈ ਹੈ।
ਤੱਤੇ ਦੇ ਹੈ, ਚੱਚੇ ਦੇ ਤਾਂ ਨਹੀਂ?
ਨਹੀਂ ਨਹੀਂ।
ਮੇਰੇ ਇੱਥੇ ਚੱਚੇ ਦੇ ਵੀ ਲੱਗੇ। ਬੁੱਧ ਪਾਠ ਨਾ ਪਾਈਐ ਬਹੁ ਚਤੁਰਾਈਐ।
ਭਾਇ ਮਿਲੈ ਮਨ ਭਾਣੇ।
ਭਾਏ ਮਿਲੈ ਮਨ ਭਾਣੇ।
ਨਾਨਕ ਠਾਕੁਰ ਮੀਤ ਹਮਾਰੇ, ਹਮ ਨਾਹੀ ਲੋਕਾਣੇ।
ਆਸਾ ਮਹੱਲਾ ਪਹਿਲਾ। ਅਨਹਦੁ ਅਨਹਦ ਵਾਜੈ, ਰੋਣ ਝੁਣ ਕਾਰੇ RAM। ਮੇਰਾ ਮਨੋ ਮੇਰਾ ਮਨ ਰਾਤਾ, ਲਾਲ ਪਿਆਰੇ RAM। ਅਨ ਦਿਨ ਰਾਤਾ ਮਨ ਬੈਰਾਗੀ, ਸੁਨ ਮੰਡਲ ਘਰ ਪਾਇਆ। ਆਦਿ ਪੁਰਖ ਅਪਰੰਪਰ ਪਿਆਰਾ, ਸਤਿਗੁਰ ਅਲਾਖ ਲਖਾਇਆ। ਆਸਨ ਬੈਸਣ ਥਿਰ ਨਾਰਾਇਣ, ਤਿਤ ਮਨ ਰਾਤਾ ਵਿਚਾਰੇ। ਨਾਨਕ ਨਾਮ ਰਤੇ ਬੈਰਾਗੀ, ਅਨਹਦ ਰੋਣ ਝੁਣਕਾਰੇ। ਤਿਤ ਅਗਮ ਤਿਤ ਅਗਮ ਪੁਰੇ, ਕਹੋ ਕਿਤ ਬਿਦ ਜਾਈਐ RAM। ਸੱਚ ਸੰਜਮੋ ਸਾਰ ਗੁਣਾ, ਗੁਰ ਸ਼ਬਦ ਕਮਾਈਐ RAM। ਇਹ ਸੰਜਮੋ ਪਾਠ ਹੀ ਹੈ, ਮੇਰੇ ਸੰਜਮ ਛਪਿਆ ਹੋਇਆ।
ਊੜੇ ਨਾਲ ਪਾਠ ਹੈ। ਸੱਚ ਸੰਜਮੋ ਸਾਰ ਗੁਣਾ, ਗੁਰ ਸ਼ਬਦ ਕਮਾਈਐ RAM। ਸੱਚ ਸ਼ਬਦ ਕਮਾਈਐ ਨਿਜ ਘਰ ਜਾਈਐ, ਪਾਈਐ ਗੁਣੀ ਨਿਧਾਨਾ। ਤਿਤ ਸਾਖਾ ਮੂਲ ਪਤ ਨਹੀਂ ਡਾਲੀ, ਸਿਰ ਸਭਨਾ ਪ੍ਰਧਾਨਾ। ਜਾਪ ਤਪ ਕਰ ਕਰ ਸੰਜਮ ਥਾਕੀ, ਹਠ ਨਿਗ੍ਰਹਿ ਨਹੀਂ ਪਾਈਐ। ਜਾਪ ਤਪ ਕਰ ਕਰ ਸੰਜਮ ਥਾਕੀ, ਇੱਥੇ ਵਿਸਰਾਮ ਹੈ। ਹਠ ਨਿਗ੍ਰਹਿ, ਹਠ ਪੋਲਾ ਬੋਲਣਾ, ਨਿਗ੍ਰਹਿ ਕਸ ਕੇ ਬੋਲਣਾ। ਹਠ ਨਿਗ੍ਰਹਿ ਨਹੀਂ ਪਾਈਐ। ਨਾਨਕ ਸਹਿਜ ਮਿਲੇ ਜਗ ਜੀਵਨ, ਸਤਿਗੁਰ ਬੂਝ ਬੁਝਾਈਐ। ਗੁਰ ਸਾਗਰੋ ਰਤਨਾਗਰੋ, ਤਿਤ ਰਤਨ ਘਣੇਰੇ RAM। ਇਹ ਰਤਨਾਗਰੋ ਪਾਠ ਹੈਗਾ, ਔਂਕੜ ਨਹੀਂ ਹੈਗਾ ਰਾਰੇ ਦੇ ਮਗਰ, ਰਤਨਾਗਰੋ ਹੀ ਸੁੱਧ ਪਾਠ ਹੈ। ਕਰ ਮੱਜਨੋ ਸਪਤ ਸਰੇ, ਮਨ ਨਿਰਮਲ ਮੇਰੇ RAM। ਨਿਰਮਲ ਜਲ ਨਾਏ ਜਾ ਪ੍ਰਭ ਭਾਏ, ਪੰਚ ਮਿਲੇ ਵਿਚਾਰੇ। ਕਾਮ ਕ੍ਰੋਧ ਕਪਟ ਵਿਖਿਆ ਤਜ, ਸਚ ਨਾਮ ਔਰ ਧਾਰੇ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਾਮ ਕ੍ਰੋਧ ਕਪਟ ਵਿਖਿਆ ਤਜ, ਇੱਥੇ ਵਿਸਰਾਮ ਹੈ। ਸਚ ਨਾਮ ਔਰ ਧਾਰੇ। ਹਉਮੈ ਲੋਭ ਲਹਿਰ ਲੱਭ ਥਾਕੇ, ਹਉਮੈ ਲੋਭ ਲਹਿਰ ਲੱਭ ਥਾਕੇ, ਪਾਏ ਦੀਨ ਦਇਆਲਾ। ਨਾਨਕ ਗੁਰ ਸਮਾਨ ਤੀਰਥ ਨਹੀਂ ਕੋਈ, ਸਾਚੇ ਗੁਰ ਗੋਪਾਲਾ। ਹਉ ਬਨ ਬਨੋ ਦੇਖ ਰਹੀ, ਤ੍ਰਿਣ ਦੇਖ ਸਬਾਇਆ RAM। ਤ੍ਰਿਭਵਨੋ ਤੁਝੈ ਕੀਆ, ਸਭ ਜਗਤ ਸਬਾਇਆ RAM। ਤੇਰਾ ਸਭ ਕੀਆ ਤੂੰ ਥਿਰ ਥੀਆ, ਤੁਧ ਸਮਾਨ ਕੋ ਨਾਹੀ। ਤੂੰ ਦਾਤਾ ਸਭ ਜਾਚਿਕ ਤੇਰੇ, ਤੁਧ ਬਿਨ ਕਿਸ ਸਾਲਾਹੀ। ਆਣ ਮੰਗਿਆ ਦਾਨ ਦੀਜੈ ਦਾਤੇ। ਇਹ ਆਣ ਤੇ ਮੰਗਿਆ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਥੋੜਾ ਜਿਹਾ ਲਮਕਾ ਕੇ। ਆਣ ਮੰਗਿਆ ਦਾਨ ਦੀਜੈ ਦਾਤੇ, ਤੇਰੀ ਭਗਤ ਭਰੇ ਭੰਡਾਰਾ। RAM ਨਾਮ ਬਿਨ ਮੁਕਤ ਨ ਹੋਈ, ਨਾਨਕ ਕਹੈ ਵਿਚਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।